ਕਮਿਸ਼ਨ ਨੂੰ ਖਾਸ ਤੌਰ ਤੇ ਕਿਹਾ ਗਿਆ ਜਿੰਨੇ ਨਰੇਗਾ ਦੇ ਜਾਂ ਜਿੰਨੇ ਵੀ ਤੁਹਾਡੇ ਕੋਲੇ ਵੱਖ-ਵੱਖ ਸਕੀਮਾਂ ਦੇ ਪੈਸੇ ਪਏ ਨੇ ਜਲਦੀ ਤੋਂ ਜਲਦੀ ਖਰਚੋ ਪਿੰਡਾਂ ਦੇ ਵਿੱਚ ਜਿਹੜੇ ਪਿੰਡ ਚ ਕਿਸੇ ਚ ਆਰਓ ਫਿਲਟਰ ਵਾਟਰ ਚਾਹੀਦਾ ਕਿਸੇ ਪਿੰਡ ਨੂੰ ਸੋਲਰ ਲਾਈਟਾਂ ਚਾਹੀਦੀਆਂ ਕਿਤੇ ਕੋਈ ਐਂਬੂਲੈਂਸ ਚਾਹੀਦੀ ਹੈ ਬੱਸ ਅਡਾ ਚਾਹੀਦਾ ਜੋ ਪਿੰਡ ਤੋਬਿਆਂ ਦਾ ਛੱਪੜਾਂ ਦਾ ਕੋਈ ਕੰਮ ਹੈ ਪੈਸੇ ਕਰਕੇ ਨਹੀਂ ਰੋਕਣਾ ਚਾਹੀਦਾ ਪੈਸਾ ਪਿਆ ਖਰਚਣ ਦੀ ਹਦਾਇਤ ਦਿੱਤੀ ਹੋਈ ਹੈ ਅੱਜ ਤੁਸੀਂ ਤੇ ਵੀ ਅਸੀਂ ਅੱਜ ਡੀਸੀ ਨੂੰ ਕਿਹਾ ਕਿ 10-10 ਪਿੰਡਾਂ ਦਾ 5-5 ਪਿੰਡਾਂ ਦਾ ਇੱਕ ਪੂਲ ਬਣਾ ਕੇ ਅਨਾਉਂਸਮੈਂਟ ਕਰਕੇ ਗੁਰਦੁਆਰਾ ਸਭ ਦੇ ਸਪੀਕਰਾਂ ਚ ਜਿਵੇਂ ਐਸੇ ਕਿ ਪੰਜ ਪਿੰਡਾਂ ਦੀਆਂ ਰਸਟਰੀਆਂ ਭਾਈ ਫਲਾਨੇ ਪਿੰਡ ਦੀ ਬੋਰਡ ਥੱਲੇ ਹੋਣਗੀਆਂ ਜਿਵੇਂ ਕਿ ਪਹਿਲਾਂ ਹੁੰਦੀਆਂ ਸੀ ਸੋ ਉਹ ਵੀ ਅਸੀਂ ਹੋਰ ਦੁਆਰ ਨੇੜੇ ਕਰ ਰਹੇ ਹਾਂ ਨਹਿਰੀ ਪਾਣੀ ਜਿਹੜਾ ਉਹ ਖੇਤਾਂ ਤੱਕ ਪਹੁੰਚਾਉਣਾ ਪੰਜਾਬ ਪਾਣੀਆਂ ਦਾ ਸੂਬਾ ਕਿਹਾ ਜਾਂਦਾ ਪਰ ਸਾਡੇ ਪਾਣੀ ਵੀ ਪਤਾ ਨਹੀਂ ਕਿੱਧਰ ਗੁੰਮ ਹੋ ਗਏ ਸੀ ਅਸੀਂ ਉਹ ਪਾਣੀ ਲੱਭ ਕੇ ਖੇਤਾਂ ਵੱਲੋਂ ਲੈ ਕੇ ਜਾ ਰਹੇ ਹਾਂ ਅਸੀਂ ਸੁਪਰੀਮ ਕੋਰਟ ਗਏ ਹੋਏ ਹਾਂ ਤੇ ਸਾਡਾ ਕੇਸ ਅਗਲੇ ਹਫਤੇ ਮਾਨਯੋਗ ਚੀਫ ਜਸਟਿਸ ਚੰਦਰ ਚੂੜੀ ਦੇ ਅੱਗੇ ਲੱਗਿਆ ਅਗਲੇ ਹਫ਼ਤੇ ਫੈਸਲਾ ਹੋ ਜਾਊਗਾ ਸਾਡੀਆਂ 70 ਹਜ਼ਾਰ ਕਿਲੋਮੀਟਰ ਸੜਕਾਂ ਨੇ ਜੀ ਮੰਡੀ ਕਰਨ ਬੋਲਣਾ ਸੰਬੰਧਤ 70 ਹਜ਼ਾਰ ਕਿਲੋਮੀਟਰ ਸਭ ਤੋਂ ਵੱਡਾ ਜਾਲ ਹੈ ਦੇਸ਼ ਦਾ ਤੁਸੀਂ ਮੰਡੀਆਂ 'ਚ ਅਸੀਂ ਟਰਾਲੀਆਂ ਲੈ ਕੇ ਜਾਣੀਆਂ ਨੇ ਮੰਡੀਆਂ 'ਚ ਫਸਲਾਂ ਆਉਂਦੀਆਂ ਸਾਡੀਆਂ ਤਾਂ ਉਹ ਉਹਨਾਂ ਸੜਕਾਂ ਦਾ ਸਾਰ ਲੈਣੀ ਬਹੁਤ ਜ਼ਰੂਰੀ ਹੈ ਔਰ ਪੈਸਾ ਲੈਣਾ ਬਹੁਤ ਜ਼ਰੂਰੀ ਹੈ ਨਰੀਗਾ ਦੇ ਪੈਸੇ ਦਾ 2021-22 ਚ 67.27 ਕਰੋੜ ਰੁਪਇਆ ਖਰਚਿਆ ਸੀ ਵਾਟਰ ਰਿਸੋਰਸਸ ਤੇ 2022-23 ਚ 79.95 ਤੇ ਜਦੋਂ 2023-24 ਆ ਗਈ ਸਾਡੇ ਸਰਕਾਰ ਦਾ ਸਿੱਧਾ ਹੀ 277.24 ਕਰੋੜ ਜਾਨੀ ਕਿ ਲਗਭਗ 280 ਕਰੋੜ ਫੰਡ ਅਸੀਂ ਵਰਤ ਲਿਆ ਲੋਕਾਂ ਦਾ ਪੈਸਾ ਹੈ ਭਾਵੇਂ ਉਹ ਸੈਂਟਰ ਕੋਲੇ ਜਾਂਦਾ ਫੰਡ ਰਹੇ ਜੀਐਸਟੀ ਨਹੀਂ ਸੈਂਟਰ ਨੂੰ ਦੇਨੇ ਪਾਵੇਂ ਸਾਡੇ ਕੋਲੇ ਆਉਂਦਾ ਉਹ ਪੈਸਾ ਵਰਤਣਾ ਲੋਕਾਂ ਲਈ ਸੋ ਨਰੇਗਾ ਮਨਰੇਗਾ ਤੇ ਵੀ ਹਰ ਡਿਪਾਰਟਮੈਂਟ ਦੀ ਗੱਲ ਹੋਈ ਹੈ ਡੋਰ ਸਟੈਪ ਡਿਲੀਵਰੀ ਆਫ ਸਰਵਿਸਸ 1076 ਨੰਬਰ ਜਿਹੜਾ ਹੈ ਜਿਹਦੇ ਵਿੱਚ ਬਹੁਤ ਸਾਰੇ ਸਰਕਾਰੀ ਕੰਮ ਜਿਹੜੇ ਨੇ ਉਹ ਘਰੇ ਬੈਠੇ ਹੁੰਦੇ ਆ ਔਰ ਹੋਣ ਲੱਗੇ ਮੈਨੂੰ ਲੋਕਾਂ ਦੇ ਫੋਨ ਵੀ ਆ ਜਾਂਦੇ ਆ ਕੋਈ ਸਰਟੀਫਿਕੇਟ ਚਾਹੀਦਾ ਹੈ ਫੋਨ ਕਰੋ ਉਹ ਤੁਸੀਂ ਡਾਕੂਮੈਂਟ ਤਿਆਰ ਰੱਖੋ ਬੰਦਾ ਤੁਹਾਡੇ ਘਰੇ ਆਊਗਾ ਡਾਕੂਮੈਂਟ ਲੈ ਜੂਗਾ ਤੇ ਤੁਹਾਡਾ ਜਿਹੜਾ ਕੰਮ ਹੈ ਉਹ ਇੱਕ ਟਾਈਮ ਲਿਮਿਟ ਦੇ ਵਿੱਚ ਵਿੱਚ ਹੋ ਕੇ ਸਰਟੀਫਿਕੇਟ ਬਣ ਕੇ ਤੁਹਾਡੇ ਘਰੇ ਉਹ ਬੰਦਾ ਫੜਾ ਕੇ ਜਾਊਗਾ ਮੇਨ ਅਜੰਡਾ ਜਿਹੜਾ ਸੀਗਾ ਉਹ ਲੋਕਪੱਖੀ ਫੈਸਲੇ ਲੋਕਪੱਖੀ ਸਕੀਮਾਂ ਨੂੰ ਲਾਗੂ ਕਰਨ ਸੰਬੰਧੀ ਤੇ ਉਹਨਾਂ ਦਾ ਜਿਹੜਾ ਕਿੰਨੇ ਪਰਸੈਂਟ ਕੰਮ ਹੋ ਗਿਆ ਕਿੰਨੇ ਰਹਿੰਦੇ ਨੇ ਹਰ ਡਿਪਾਰਟਮੈਂਟ ਦੇ ਲਗਭਗ ਉਹ ਪੁੱਛਣ ਬਾਰੇ ਇਸ ਇਸ ਤੋਂ ਉਹਦੀ ਰਿਵਿਊ ਰਿਪੋਰਟ ਲੈਣ ਬਾਰੇ ਸੀਗਾ ਜਿਹਦੇ ਵਿੱਚ ਪਰਾਲੀ ਤੋਂ ਲੈ ਕੇ ਕਿਉਂਕਿ ਹੁਣੇ ਸੋਚਾਂਗੇ ਪਰਾਲੀ ਬਾਰੇ ਹਾਲਾਂਕਿ ਅਕਤੂਬਰ ਚ ਸਟੱਬਲ ਬਰਨਿੰਗ ਦੀ ਜਿਹੜੀ ਹੈ ਉਹ ਪ੍ਰੋਬਲਮ ਆਉਂਦੀ ਹੈ ਪਰ ਜੇ ਅਸੀਂ ਹੁਣੇ ਤੋਂ ਸੋਚਾਂਗੇ ਤਾਂ ਅਸੀਂ ਲਾਗੂ ਕਰ ਸਕਾਂਗੇ ਉਹਦੇ ਬਾਰੇ ਡਿਟੇਲ ਚ ਵੱਖ-ਵੱਖ ਦੀਸੀਆਂ ਤੋਂ ਸੁਝਾਅ ਮੰਗੇਗੇ ਨਾਲ ਡੋਰ ਸਟੈਪ ਡਿਲੀਵਰੀ ਆਫ ਸਰਵਿਸਸ 1076 ਨੰਬਰ ਜਿਹੜਾ ਹੈ ਜਿਹਦੇ ਵਿੱਚ ਬਹੁਤ ਸਾਰੇ ਸਰਕਾਰੀ ਕੰਮ ਜਿਹੜੇ ਨੇ ਉਹ ਘਰੇ ਬੈਠੇ ਹੁੰਦੇ ਆ ਔਰ ਹੋਣ ਲੱਗੇ ਮੈਨੂੰ ਲੋਕਾਂ ਦੇ ਫੋਨ ਵੀ ਆ ਜਾਂਦੇ ਆ ਕੋਈ ਸਰਟੀਫਿਕੇਟ ਚਾਹੀਦਾ ਹੈ ਫੋਨ ਕਰੋ ਉਹ ਤੁਸੀਂ ਡਾਕੂਮੈਂਟ ਤਿਆਰ ਰੱਖੋ ਬੰਦਾ ਤੁਹਾਡੇ ਘਰੇ ਆਊਗਾ ਡਾਕੂਮੈਂਟ ਲੈ ਜਾਊਗਾ ਤੇ ਤੁਹਾਡਾ ਜਿਹੜਾ ਕੰਮ ਹੈ ਉਹ ਇੱਕ ਟਾਈਮ ਲਿਮਿਟ ਦੇ ਵਿੱਚ ਵਿੱਚ ਹੋ ਕੇ ਸਰਟੀਫਿਕੇਟ ਬਣ ਕੇ ਤੁਹਾਡੇ ਘਰੇ ਉਹ ਬੰਦਾ ਫੜਾ ਕੇ ਜਾਊਗਾ ਬਹੁਤ ਜ਼ਿਆਦਾ ਵਧੀਆ ਲੋਕਾਂ ਵੱਲੋਂ ਇਹਨੂੰ ਸਰਾਹਿਆ ਜਾ ਰਿਹਾ ਕਿਉਂਕਿ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਹੜੇ ਨਹੀਂ ਜਾ ਸਕਦੇ ਸ਼ਹਿਰ ਜਾਂ ਤਾਂ ਬਜ਼ੁਰਗ ਨੇ ਜਾਂ ਕੋਈ ਵਹੀਕਲ ਨਹੀਂ ਜਾਂ ਕੋਈ ਸਾਧਨ ਨਹੀਂ ਜਾਂ ਸਹਾਰਾ ਨਹੀਂ ਜਾਂ ਕੋਈ ਜ਼ਰੂਰੀ ਨਹੀਂ ਕਿ ਉਹਨਾਂ ਦੇ ਬੱਚੇ ਕਿਤੇ ਸ਼ਹਿਰ 'ਚ ਰਹਿੰਦੇ ਨੇ ਆਪ ਉਹ ਪਿੰਡ 'ਚ ਰਹਿੰਦੇ ਨੇ ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਸੋਸ਼ਲ ਪ੍ਰੋਬਲਮ ਸੀ ਉਹ ਵੀ ਹੱਲ ਹੋ ਜਾਣਗੀਆਂ ਸਰਕਾਰ ਤੁਹਾਡੇ ਦਵਾਰ ਇਹਦੇ ਵਿੱਚ ਵੀ ਬਹੁਤ ਸਾਰੀਆਂ ਡਿਲੀਵਰੀਜ਼ ਐਸੀਆਂ ਨੇ ਜਿਦੇ ਵਿੱਚ ਜਿਵੇਂ ਅਸੀਂ ਮੈਂ ਕਹਿਣਾ ਹੁੰਨਾ ਕਿ ਵੋਟਾ ਮੰਗਣ ਅਸੀਂ ਘਰ ਘਰ ਜਾਂਦੇ ਆ ਪਰ ਸਰਕਾਰ ਬਣ ਤੋਂ ਬਾਅਦ ਉਹਨਾਂ ਨੂੰ ਚੰਡੀਗੜ੍ਹ ਬੁਲਾਉਣੀ ਆ ਸੋ ਬਹੁਤ ਸਾਰੀਆਂ ਸਰਕਾਰਾਂ ਦੇ ਜਿਹੜੇ ਕੰਮ ਨੇ ਉਹਨੂੰ ਡੀਸੀ ਦਫ਼ਤਰ ਤੱਕ ਕੋਈ ਨਾ ਜਾਣਾ ਪਵੇ ਤਹਿਸੀਲ ਅਫਸਰ ਤੱਕ ਕੋਈ ਨਾ ਜਾਣਾ ਪਵੇ ਹਾਂ ਜਿਹੜੇ ਕੰਮ ਇਹ ਹੋ ਜਾਣ ਜਿੱਥੇ ਉਹਨਾਂ ਦੀ ਫਿਜ਼ੀਕਲ ਅਪੀਅਰੈਂਸ ਜ਼ਰੂਰੀ ਹੈ ਜਿਵੇਂ ਰਜਿਸਟਰੀ ਹੈ ਰਜਿਸਟਰੀ ਵਾਸਤੇ ਤਹਿਸੀਲਦਾਰ ਨਾਲ ਫੋਟੋ ਹੁੰਦੀ ਹੈ ਉਹ ਉੱਥੇ ਆਉਣਾ ਜ਼ਰੂਰੀ ਹੈ ਪਰ ਉਹਦੇ ਵਾਸਤੇ ਵੀ ਅਸੀਂ ਅੱਜ ਡੀਸੀਜ਼ ਨੂੰ ਕਿਹਾ ਕਿ 10-10 ਪਿੰਡਾਂ ਦਾ 5-5 ਪਿੰਡਾਂ ਦਾ ਇੱਕ ਪੂਲ ਬਣਾ ਕੇ ਅਨਾਉਂਸਮੈਂਟ ਕਰਕੇ ਗੁਰਦੁਆਰਾ ਸਭ ਦੇ ਸਪੀਕਰਾਂ ਚ ਜਾਂ ਵੈਸੇ ਕਿ ਪੰਜ ਪਿੰਡਾਂ ਦੀਆਂ ਰਿਸ਼ਟੀਆਂ ਭਾਈ ਫਲਾਨੇ ਪਿੰਡ ਦੇ ਬੋਰਡ ਥੱਲੇ ਹੋਣਗੀਆਂ ਜਿਵੇਂ ਕਿ ਪਹਿਲਾਂ ਹੁੰਦੀਆਂ ਸੀ ਸੋ ਉਹ ਵੀ ਅਸੀਂ ਹੋਰ ਨੇੜੇ ਕਰ ਰਹੇ ਹਾਂ ਸਰਕਾਰ ਹੋਰ ਨੇੜੇ ਕਰੂਗੀ ਉਹਨਾਂ ਦੀਆਂ ਰਿਸ਼ਟੀਆਂ ਜਿਹੜਾ ਟਾਵਾ ਹੈ ਸਭ ਤੋਂ ਵੱਡਾ ਕੰਮ ਹੈ ਨਹਿਰੀ ਪਾਣੀ ਬਹੁਤ ਵੱਡੇ ਪੱਧਰ ਤੇ ਨਹਿਰਾਂ ਦੇ ਪਾਣੀ ਨੂੰ ਖੇਤਾਂ 'ਚ ਪਹੁੰਚਾਉਣ ਦਾ ਜੰਗੀ ਪੱਦਰ ਤੇ ਕੰਮ ਚੱਲ ਰਿਹਾ ਹੈ ਕ੍ਰਿਸ਼ਨ ਕੁਮਾਰ ਜੀ ਉਹਦੇ ਸੈਕਟਰੀ ਨੇ ਦੇਖ ਰਹੇ ਨੇ। ਔਰ ਲੋਕਾਂ ਦੇ ਸਾਨੂੰ ਵੀਡੀਓ ਵੀ ਆਉਂਦੇ ਤੁਹਾਨੂੰ ਵੀ ਸ਼ਾਇਦ ਬਹੁਤ ਸਾਰੀ ਫੀਡਬੈਕ ਆਉਂਦੀ ਹੋਣੀ ਕਿ ਪਾਈਪ ਪੈ ਰਹੇ ਨੇ ਨਵੇਂ ਕੱਸੀਆਂ ਨਵੇਂ ਸੂਏ ਬਣ ਰਹੇ ਨੇ ਔਰ ਲੋਕ ਇਹ ਕਹਿ ਰਹੇ ਨੇ ਕਿ 25 ਸਾਲ ਬਾਅਦ ਸਾਡੇ ਪਿੰਡ ਪਾਣੀ ਆ ਰਿਹਾ ਜੀ ਕੋਈ ਕਹਿੰਦਾ 30 ਸਾਲ ਬਾਅਦ ਪਾਣੀ ਆ ਰਿਹਾ ਜੀ ਸੋ ਅੱਜ ਸਾਰੀ ਡਿਟੇਲ ਦੇ ਵਿੱਚ ਰਿਪੋਰਟ ਲਈ ਹੈ ਤੇ ਨਹਿਰੀ ਪਾਣੀ ਜਿਹੜਾ ਉਹ ਖੇਤਾਂ ਤੱਕ ਪਹੁੰਚਾਉਣਾ ਹੈ ਪੰਜਾਬ ਪਾਣੀਆਂ ਦਾ ਸੂਬਾ ਕਿਹਾ ਜਾਂਦਾ ਪਰ ਸਾਡੇ ਪਾਣੀਆਂ ਵੀ ਪਤਾ ਨਹੀਂ ਕਿੱਧਰ ਗੁੰਮ ਹੋ ਗਏ ਸੀ ਅਸੀਂ ਉਹ ਪਾਣੀ ਲੱਭ ਕੇ ਖੇਤਾਂ ਵੱਲ ਨੂੰ ਲੈ ਕੇ ਜਾ ਰਹੇ ਹਾਂ ਇਹ ਸਾਡਾ ਇੱਕ ਮਿਸ਼ਨ ਹੈ ਔਰ ਮੁਹੱਲਾ ਕਲੀਨਿਕ 150 ਮੁਹੱਲਾ ਕਲੀਨਿਕ ਤਿਆਰ ਨੇ ਹੋਰ 664 ਮੁਹੱਲਾ ਕਲੀਨਿਕ ਇਸ ਵਕਤ ਚੱਲ ਰਹੇ ਨੇ 98 ਲੱਖ ਲੋਕ ਹੁਣ ਤੱਕ ਉਹਨਾਂ ਮੁਹੱਲਾ ਕਲੀਨਿਕਾਂ ਦੇ ਵਿੱਚੋਂ ਇਲਾਜ ਕਰਾ ਕੇ ਉਹਦੀ ਸੁਵਿਧਾ ਲੈ ਚੁੱਕੇ ਨੇ 1-2 ਦਿਨਾਂ ਚ ਹੋਰ 2-3 ਦਿਨਾਂ ਚ 1 ਕਰੋੜ ਦਾ ਅੰਕੜਾ ਹੋ ਜਾਊਗਾ। ਸੌਣ ਵਾਲੇ ਦਿਨਾਂ ਚ 150 ਆਮ ਆਦਮੀ ਕਲੀਨਿਕ ਜਿਹੜੇ ਨੇ ਉਹ ਲੋਕਾਂ ਨੇ ਸਵਰਪਿਤ ਕੀਤੇ ਜਾਣਗੇ। ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਇਹ ਹੈ ਕਿ 26 ਜਨਵਰੀ ਤੋਂ ਬਾਅਦ ਇਹ ਲਾਗੂ ਹੋ ਗਿਆ ਹੈ। ਪੰਜਾਬ ਦੇ ਕਿਸੇ ਵੀ ਸਰਕਾਰੀ ਹਸਪਤਾਲ ਚ ਕੋਈ ਵੀ ਮਰੀਜ਼ ਜਾਊਗਾ ਕੋਈ ਵੀ ਬਿਮਾਰੀ ਹੋਵੇ ਜਿਹੜੀ ਡਾਕਟਰ ਦਵਾਈ ਲਿਖੂਗਾ ਉਹ ਦਵਾਈ ਹਸਪਤਾਲ ਚੋਂ ਹੀ ਮਿਲੂਗੀ ਦੁਬਾਰਾ ਫੇਰ ਦੱਸ ਦਿਨਾ ਕੋਈ ਵੀ ਮਰੀਜ਼ ਜਾਊਗਾ ਸਰਕਾਰੀ ਹਸਪਤਾਲ ਚ ਐਸੀਐਮਓ ਦੀ ਐਸਐਮਓ ਦੀ ਡਿਊਟੀ ਲਾਤੀ ਉਹਨਾਂ ਦੀ ਜ਼ਿੰਮੇਵਾਰੀ ਲਾਤੀ ਕਿ ਤੁਸੀਂ ਦਵਾਈ ਅੰਦਰੋਂ ਹੀ ਹਸਪਤਾਲ ਚੋਂ ਦੇਣੀ ਹੈ ਜੇ ਤੁਹਾਡੇ ਕੋਲੇ ਉਹ ਦਵਾਈ ਹੈ ਨਹੀਂ ਤਾਂ ਡਾਕਟਰ ਭੇਜੂਗਾ ਸੀਐਮਓ ਆਪਦਾ ਬਾਹਰ ਡਾਕਟਰ ਖਰੀਦ ਕੇ ਲੈ ਕੇ ਆਊਗਾ ਮਰੀਜ਼ ਬਾਹਰ ਨਹੀਂ ਜਾਊਗਾ ਆਮ ਤੌਰ ਤੇ ਕੀ ਹੁੰਦਾ ਸੀ ਲਿਖ ਦਿੰਦੇ ਸਾਰੀਆਂ ਦਵਾਈਆਂ ਬਾਹਰ ਲੀਆਂ ਲੁੱਟ ਸ਼ੁਰੂ ਹੋ ਜਾਂਦੀ ਹੈ ਫਿਰ ਉੱਥੇ ਸੋ ਹਾਂਜੀ ਕੀ ਹੈ ਜੀ ਜੇ ਡਾਕਟਰ ਜੇ ਉਹ ਹਉ ਦਵਾਈ ਹਸਪੀਟਲ 'ਚ ਹੈ ਨਹੀਂ ਤਾਂ ਡਾਕਟਰ ਲੈ ਕੇ ਆਊਗਾ ਬਾਹਰੋਂ ਪਰ ਮਰੀਜ਼ ਨਹੀਂ ਬਾਹਰ ਜਾਊਗਾ ਉਹਦਾ ਇਲਾਜ ਉੱਥੇ ਹੋਊਗਾ ਫਿਰ ਉਹ ਸਾਨੂੰ ਲਿਖ ਕੇ ਦੇਊਗਾ ਡਿਪਾਰਟਮੈਂਟ ਨੂੰ ਕਿ ਮੇਰੇ ਕੋਲੇ ਆ ਦਵਾਈ ਘਟ ਹੈ ਜਾਂ ਮੇਰੇ ਕੋਲੇ ਇਸ ਬਿਮਾਰੀ ਦੇ ਮਰੀਜ਼ ਜ਼ਿਆਦਾ ਆ ਰਹੇ ਨੇ ਮੈਨੂੰ ਆ ਦਵਾਈ ਚਾਹੀਦੀ ਹੈ ਸਰਕਾਰੋਂ ਨੂੰ ਫਿਰ ਉਹ ਉਹ ਅਗਲੀ ਵਾਰ ਬਾਹਰ ਵੀ ਜਾਣ ਦੀ ਲੋੜ ਨਹੀਂ ਪਊਗੀ ਉਹ ਪ੍ਰੋਵਾਈਡ ਕਰਵਾ ਦੇਊਗੀ ਇਸ ਤੋਂ ਇਲਾਵਾ ਸਕੂਲ এডਿਕੇਸ਼ਨ ਦੇ ਵਿੱਚ ਸਕੂਲ ਆਫ ਐਮੀਨੈਂਸ ਬਣ ਰਹੇ ਨੇ ਔਰ 19120 ਸਕੂਲਾਂ ਦੇ ਵਿੱਚ ਇਸ ਵਕਤ ਬਾਉਂਡਰੀ ਵਾਲ ਦਾ ਇਸ ਵਕਤ 31 ਮਾਰਚ ਤੋਂ ਪਹਿਲਾਂ ਪਹਿਲਾਂ ਕੋਈ ਵੀ ਸਕੂਲ ਪੰਜਾਬ ਦਾ ਮੈਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਕੋਈ ਵੀ ਸਰਕਾਰੀ ਸਕੂਲ ਬਿਨਾ ਬਾਉਂਡਰੀ ਵਾਲ ਤੋਂ ਬਿਨਾ ਵੋਇਸ ਜਾਂ ਗਰਲਸ ਦੇ ਬੜੇ ਸਾਫ ਸੁਥਰੇ ਬਾਥਰੂਮਸ ਤੋਂ ਜਾਂ ਬਿਨਾ ਚੌਕੀਦਾਰ ਤੋਂ ਬਿਨਾ ਜਿਹੜਾ ਸਟੇਟ ਮੈਨੇਜਰ ਕਹਿੰਦੇ ਆ ਕੈਂਪਸ ਮੈਨੇਜਰ ਤੋਂ ਨਹੀਂ ਹੋਊਗਾ ਕਿਉਂਕਿ ਅਸੀਂ ਸਕੂਲਾਂ ਦੀ ਛੁੱਟੀ ਤੋਂ ਬਾਅਦ ਵੀ ਰਾਖੀ ਕਰਨੀ ਹੈ ਕਿਉਂ ਉੱਥੇ ਬਾਅਦ ਚ ਕੌਣ ਆਉਂਦਾ ਹੈ ਕਈ ਸਕੂਲਾਂ ਦੀ ਸਾਨੂੰ ਸ਼ਿਕਾਇਤ ਆਈ ਹੈ ਕਿ ਉਹ ਨਸ਼ੇੜੀਆਂ ਦੇ ਅੱਡੇ ਬਣ ਗਏ ਆਵਾਰਾ ਗਰਦ ਲੋਕ ਉੱਥੇ ਆਉਂਦੇ ਨੇ ਉਹ ਬਾਥਰੂਮਾਂ ਦੇ ਵਿੱਚ ਕੁਝ ਅਸ਼ਲੀਲ ਕੁਝ ਲਿਖ ਜਾਂਦੇ ਨੇ ਅਸੀਂ ਵਿਦਿਆਦੇ ਮੰਦਰ ਨੂੰ ਵਿਦਿਆਦਾ ਮੰਦਰੀ ਰਹਿਣ ਦੇਣਾ ਚਾਹੁੰਦੇ ਆ ਸੋ ਬਾਅਦ ਚ ਵੀ ਸਕੂਲ ਦੀ ਰਾਖੀ ਕੀਤੀ ਜਾਊਗੀ ਕਿ ਉੱਥੇ ਕੌਣ ਆਉਂਦਾ ਹੈ ਰਾਤ ਦੀਆਂ ਡਿਊਟੀਆਂ ਲੱਗਣਗੀਆਂ ਸਾਬਕਾ ਫੌਜੀ ਵੀ ਉਹਦੇ ਵਿੱਚ ਹੋਰ ਬਹੁਤ ਸਾਰੇ ਬੰਦੇ ਨੌਕਰੀਆਂ ਵੀ ਉਹ ਵਿੱਚ ਮਿਲਣ ਗਿਆ ਸੋ ਸਕੂਲ এডਿਕੇਸ਼ਨ ਬਾਰੇ ਡਿਟੇਲ ਦੇ ਵਿੱਚ ਗੱਲ ਹੋਈ ਹੈ ਔਰ ਬੜੀ ਜਲਦੀ ਆਉਣ ਵਾਲੇ ਦਿਨਾਂ ਦੇ ਵਿੱਚ ਸਕੂਲ ਦੇ ਜਿਹੜੇ ਬਦਲੇ ਹੋਏ ਰੰਗ ਨੇ ਉਹ ਤੁਹਾਡੇ ਸਾਹਮਣੇ ਆਉਣੇ ਸ਼ੁਰੂ ਹੋ ਜਾਣਗੇ ਤੇ ਸੜਕਾਂ ਸੜਕਾਂ ਦੇ ਮਾਮਲੇ 'ਚ ਬੜੇ ਸਖਤ ਨਿਰਦੇਸ਼ ਦਿੱਤੇ ਗਏ ਨੇ ਕਿ ਜਿਵੇਂ ਫਰਜ ਕਰ ਲੋ ਜਿਹੜੇ ਅਸੀਂ ਟੋਲ ਪਲਾਜ਼ੇ ਬੰਦ ਕਰਤੇ ਉਹ ਟੋਲ ਪਲਾਜ਼ੇ ਵਾਲੀ ਸੜਕ ਦੇ ਵਿੱਚ ਟੋਹਾ ਨਹੀਂ ਪੈਣਾ ਚਾਹੀਦਾ ਇਹ ਨਾ ਹੋਵੇ ਕਿ ਟੋਲ ਪਲਾਜ਼ੇ ਬੰਦ ਕਰਤੇ ਬਾਅਦ ਸੜਕ ਦੀ ਕਿਸੇ ਨੇ ਸਾਰ ਨਹੀਂ ਲਈ ਤੇ ਇੰਨੀ ਸੜਕ ਟੁੱਟ ਜੇ ਕਿ ਲੋਕ ਇਹ ਕਹਿਣ ਕਿ ਇਹਦੇ ਨੂੰ ਤਾਂ ਟੋਲ ਹੀ ਠੀਕ ਸੀ ਸੋ ਇਹ ਮਨੋਬਤ ਨਹੀਂ ਸੀ ਆਉਂਦੇ ਨਹੀਂ ਸੋ ਪੀਡਬਲੂਡੀ ਨੂੰ ਸਖਤ ਤਾਇਤਾ ਤੇ ਬਜਟ ਦਿੱਤਾ ਗਿਆ ਕਿ ਪੰਜਾਬ ਦੀ ਕੋਈ ਵੀ ਸੜਕ ਹੈ ਜੀ ਜਿੱਥੇ ਤੁਹਾਨੂੰ ਆਉਂਦੀ ਹੈ ਤੁਹਾਡੇ ਧਿਆਨ ਚ ਆਉਂਦੀ ਹੈ ਤੁਹਾਨੂੰ ਬਿਲਕੁਲ ਠੀਕ ਕੀਤੀ ਜਾਵੇ ਹਾਂ ਆਰਡੀਐਫ ਦਾ ਪੈਸਾ ਰੁਕਿਆ ਹੋਇਆ ਹੈ ਉਹ ਉਹ ਸੜਕਾਂ ਜਿਹੜੀਆਂ ਆਰਡੀਐਫ ਦੇ ਥਰੂ ਰੂਰਲ ਡਿਵੈਲਪਮੈਂਟ ਦੇ ਥਰੂ ਬਣਦੀਆਂ ਨੇ ਮੰਡੀ ਕਨ ਬੋਰਡ ਦੇ ਥਰੂ ਬਣਦੀਆਂ ਨੇ ਉਹਦੇ ਵਿੱਚ ਮੈਂ ਇਹ ਕਹਿਣਾ ਚਾਹਨਾ ਅਸੀਂ ਸੁਪਰੀਮ ਕੋਰਟ ਗਏ ਹੋਏ ਹਾਂ ਤੇ ਸਾਡਾ ਕੇਸ ਅਗਲੇ ਹਫਤੇ ਮਾਨਯੋਗ ਚੀਫ ਜਸਟਿਸ ਚੰਦਰ ਚੂੜੀ ਜੀ ਦੇ ਅੱਗੇ ਲੱਗਿਆ ਅਗਲੇ ਹਫਤੇ ਫੈਸਲਾ ਹੋ ਜਾਊਗਾ ਅਸੀਂ ਜਿਸ ਤਰ੍ਹਾਂ ਗਵਰਨਰ ਸਾਹਿਬ ਵਾਲੇ ਕੇਸ ਦੇ ਵਿੱਚ ਅਸੀਂ ਕਹੇ ਸੀਗੇ ਬਜਟ ਸੈਸ਼ਨ ਵਾਸਤੇ ਜਾਂ ਲੀਗਲ ਜਾਂ ਲੀਖਲ ਸੈਸ਼ਨ ਉਹਦੇ ਬਾਰੇ ਬਿਲਕੁਲ ਸੇਮ ਅਸੀਂ ਸੁਪਰੀਮ ਕੋਰਟ ਦੇ ਵਿੱਚ ਪਹੁੰਚੇ ਆ ਤੇ ਮਾਨਯੋਗ ਚੀਫ ਜਸਟਿਸ ਸਾਹਿਬ ਚੰਦਰ ਚੂਡ ਜੀ ਦੇ ਸਾਹਮਣੇ ਅਗਲੇ ਹਫਤੇ ਉਹ ਕੇਸ ਸੁਪਰੀਮ ਕੋਰਟ ਚ ਲੱਗਿਆ ਸਾਨੂੰ ਉਮੀਦ ਹੈ ਕਿ ਉੱਥੋਂ ਸਾਨੂੰ ਨਿਆਂ ਮਿਲੂਗਾ ਤੇ ਬਹੁਤ ਸਾਰੀਆਂ ਹੋਰ ਸਟੇਟਾਂ ਦਾ ਵੀ ਪੈਸਾ ਰੁਕਿਆ ਹੋਇਆ ਹੈ ਜਿਵੇਂ ਆਪਾਂ ਕਹਿੰਦੇ ਉਹਨਾਂ ਦਾ ਵੀ ਕੰਮ ਕੰਮ ਬਣ ਜਾਊਗਾ ਤੇ ਸਾਡਾ ਉਹ ਹੱਕ ਹੈ ਅਸੀਂ ਕੋਈ ਭੀਖ ਨਹੀਂ ਮੰਗਦੇ ਰੂਲਡ ਬਰਮਨ ਦਾ 5000 ਕਰੋੜ ਤੋਂ ਜ਼ਿਆਦਾ ਪੈਸਾ ਸਾਡਾ ਉਥੇ ਕੇਂਦਰ ਕੋਲੇ ਰੁਕਿਆ ਪਿਆ ਐ ਐਕਟਸ ਹੀ ਬਦਲਤਾ ਜਿਵੇਂ ਉਹ ਕਹਿੰਦੇ ਸੀ ਹਾਂ ਇਹਦੋਂ ਪਹਿਲਾਂ ਫਾਈਨੈਂਸ਼ੀਅਲ ਰੈਗੂਲੇਟੀਆਂ ਹੋਈਆਂ ਨੇ ਪਿਛਲੀਆਂ ਸਰਕਾਰਾਂ ਨੇ ਗਲਤ ਥਾ ਤੇ ਪੈਸਾ ਯੂਜ਼ ਕਰ ਲਿਆ ਪਰ ਉਹਨਾਂ ਦੀ ਗਲਤੀ ਦਾ ਸਾਨੂੰ ਤਾਂ ਸਜ਼ਾ ਨਾ ਦਿਓ ਨਾ ਜਾਂ ਪੰਜਾਬ ਦੇ ਲੋਕਾਂ ਨੂੰ ਤਾਂ ਸਜ਼ਾ ਨਾ ਦਿਓ ਨਾ ਸਾਡੀਆਂ 67000 ਕਿਲੋਮੀਟਰ ਸੜਕਾਂ ਨੇ ਜੀ ਮੰਡੀਕਰ ਬੋਲਣਾ ਸੰਬੰਧਿਤ 67000 ਕਿਲੋਮੀਟਰ ਸਭ ਤੋਂ ਵੱਡਾ ਜਾਲ ਐ ਦੇਸ਼ ਦਾ ਤੂੰ ਮੰਡੀਆਂ 'ਚ ਅਸੀਂ ਟਰਾਲੀਆਂ ਲੈ ਕੇ ਜਾਣੀਆਂ ਨੇ ਮੰਡੀਆਂ 'ਚ ਫਸਲਾਂ ਆਉਂਦੀਆਂ ਸਾਡੀਆਂ ਤਾਂ ਉਹ ਉਹਨਾਂ ਸੜਕਾਂ ਦਾ ਸਾਰ ਲੈਣੀ ਬਹੁਤ ਜ਼ਰੂਰੀ ਔਰ ਪੈਸਾ ਲੈਣਾ ਬਹੁਤ ਜ਼ਰੂਰੀ ਹੈ। ਫਿਰ ਇਹਦੇ ਵਿੱਚ ਪੰਚਾਇਤਾਂ ਦੇ ਜਿਨ੍ਹਾਂ ਨੇ ਪੈਸੇ ਪਏ ਨੇ ਸਾਰੇ ਖਰਚਣ ਲਈ ਤੇ ਡਿਪਟੀ ਕਮਿਸ਼ਨ ਨੂੰ ਖਾਸ ਤੌਰ ਤੇ ਕਿਹਾ ਗਿਆ ਹੈ ਜਿਨ੍ਹਾਂ ਨੇ ਰੇਗਾ ਦੇ ਜਾਂ ਜਿਨ੍ਹਾਂ ਵੀ ਤੁਹਾਡੇ ਕੋਲੇ ਵੱਖ-ਵੱਖ ਸਕੀਮਾਂ ਦੇ ਪੈਸੇ ਪਏ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਖਰਚੋ ਇਹ ਨਾ ਹੋਵੇ ਕਿ ਤੁਹਾਡੇ ਸਾਈਨ ਕਰਕੇ ਪੈਸਾ ਰੁਕਿਆ ਪਿਆ ਬਾਅਦ ਚੋਂ ਪੈਸਾ ਲੈਪਸ ਹੋ ਗਿਆ ਜਾਂ ਕੇਂਦਰ ਦੀ ਸਕੀਮ ਹੈ 40 60 ਦੀ ਜਾਂ 30 70 ਦੀ ਬਾਅਦ ਪਤਾ ਲੱਗਿਆ ਜੀ ਆਪਣੇ 30 ਨਾ ਪਾਉਣ ਕਰਕੇ 70 ਵੀ ਵਾਪਸ ਚਲਾ ਗਿਆ ਡਿਪਟੀ ਕਮਿਸ਼ਨਰ ਨੂੰ ਸਖਤ ਅਦਾਇਤ ਕੀਤੀ ਗਈ ਹੈ ਘੰਟਾ ਭਾਵੇਂ ਵੱਧ ਲਾ ਲਓ ਦਫ਼ਤਰ ਚ ਪਰ ਕੋਈ ਫਾਈਲ ਪੈਂਡਿੰਗ ਨਹੀਂ ਰਹਿਣੀ ਚਾਹੀਦੀ ਪਿੰਡਾਂ ਦੇ ਵਿੱਚ ਜਿਹੜੇ ਪਿੰਡ ਚ ਕਿਸੇ ਚ ਆਰਓ ਫਿਲਟਰ ਵਾਟਰ ਚਾਹੀਦਾ ਹੈ ਕਿਸੇ ਪਿੰਡ ਨੂੰ ਸੋਲਰ ਲਾਈਟਾਂ ਚਾਹੀਦੀਆਂ ਕਿਤੇ ਕੋਈ ਐਂਬੂਲੈਂਸ ਚਾਹੀਦੀ ਆ ਬਾਸਾ ਡਾ ਚਾਹੀਦਾ ਜੋ ਪਿੰਡ ਤੋਬਿਆਂ ਦਾ ਛਪੜਾਂ ਦਾ ਕੋਈ ਕੰਮ ਹੈ ਪੈਸੇ ਕਰਕੇ ਨਹੀਂ ਰੋਕਣਾ ਚਾਹੀਦਾ ਪੈਸਾ ਪਿਆ ਖਰਚਣ ਦੀ ਹਦਾਇਤ ਦਿੱਤੀ ਹੋਈ ਆ ਅੱਜ ਅਸੀਂ ਕਿਉਂਕਿ ਜਦੋਂ ਅਸੀਂ ਖਰਚ ਦਿੰਨੇ ਆ ਫਿਰ ਅਸੀਂ ਸੈਂਟਰ ਨੂੰ ਕਹਿੰਨੇ ਆ ਕਿ ਅਸੀਂ ਤਾਂ ਖਰਚ ਤੇ ਲਿਆਓ ਜੀ ਹੋਰ ਦਿਓ ਆਦਰਵਾਇਜ਼ ਉਹ ਕਹਿੰਦੇ ਨੇ ਤੁਹਾਡੇ ਕੋਲ ਪਹਿਲਾਂ ਵਾਲੇ ਪੈਸੇ ਨੇ ਜੀ ਇਹ ਪਹਿਲਾਂ ਨਹੀਂ ਸਰਕਾਰਾਂ ਨੇ ਜਿਹੜੀਆਂ ਹੱਤਾਂ ਪਾਈਆਂ ਹੋਈਆਂ ਉਹ ਬਦਲਣੀਆਂ ਨੇ ਇਹ ਨਾਲ ਨਾਲ ਮੈਂ ਸਾਰੀ ਡਿਟੇਲ ਮੇਰੇ ਕੋਲੇ ਕੱਲੇ-ਕੱਲੇ ਜ਼ਿਲ੍ਹੇ ਦੀ ਇਹ ਬੁੱਕ ਦੇ ਵਿੱਚ ਮੇਰੇ ਕੋਲੇ ਹੈਗੀ ਆ ਕਿ ਕਿਹੜੇ ਜ਼ਿਲ੍ਹੇ ਦੇ ਵਿੱਚ ਕਿਹੜੀ-ਕਿਹੜੀ ਪ੍ਰੋਗਰੈਸ ਹੋ ਰਹੀ ਹੈ ਔਰ ਮੈਂ ਗੱਡੀ 'ਚ ਰੱਖਦਾ ਹਰ ਵਕਤ ਕਿ ਬਰਨਾਲੇ ਜ਼ਿਲ੍ਹੇ 'ਚ ਜਿਹੜਾ ਬਾਉਂਡਰੀ ਵਾਲ ਦਾ ਜਿਵੇਂ ਹੁਣੇ ਦੱਸਿਆ ਬਾਉਂਡਰੀ ਵਾਲ ਕਿੰਨੇ ਪਰਸੈਂਟ ਟੋਟਲ 6400 43 ਬਾਉਂਡਰੀ ਵਾਲ ਜਿਹੜੀਆਂ ਨੇ ਉਹਨਾਂ ਵਾਸਤੇ ਪੈਸਾ ਸੀ ਰੀਲੀਜ਼ ਕਰ ਚੁੱਕੇ ਆ 68.4% ਹੋ ਗਈਆਂ ਸੋ ਸਾਰੇ ਸਕੂਲ ਜਾਨੀ ਕਿ 19120 ਸਕੂਲ ਜਿਹੜੇ 31 ਮਾਰਚ ਤੱਕ ਬਿਨਾ ਬਾਉਂਡਰੀ ਵਾਲ ਤੋਂ ਕੋਈ ਸਕੂਲ ਖੁੱਲ੍ਹਾ ਜਾਂ ਓਪਨ ਵਾਲਾ ਨਹੀਂ ਹੋਊਗਾ ਸੋ ਹਰ ਚੀਜ਼ ਦੀ ਮੇਰੇ ਕੋਲ ਡਿਟੇਲ ਹੈ ਆ ਦੇਖੋ ਜਿਹੜਾ ਅਸੀਂ ਫਾਈਨੈਂਸ਼ੀਅਲ ਪਾਵਰਾਂ ਦਿੱਤੀਆਂ ਨੇ ਐਸਐਮਓ ਨੂੰ ਜਾਂ ਸਿਵਲ ਸਰਜਨ ਨੂੰ ਕਿ ਉਹ 10 ਲੱਖ ਰੁਪਏ ਤੱਕ ਦੀਆਂ ਦਵਾਈਆਂ ਬਾਹਰੋਂ ਖਰੀਦ ਸਕਦਾ ਐਸਐਮਓ 2.5 ਲੱਖ ਤੱਕ ਦਿੱਤੀ ਖਰੀਦ ਸਕਦਾ ਹੈ ਤੇ ਜਿਹੜਾ ਡੀਐਚਐਸ ਹੈ 2 ਲੱਖ ਤੱਕ ਦੀਆਂ ਦਵਾਈਆਂ ਬਾਹਰੋਂ ਖਰੀਦ ਸਕਦਾ ਫਿਰ ਉਸ ਤੋਂ ਬਾਅਦ ਉਹ ਸਾਨੂੰ ਇਨਫਾਰਮ ਕਰੇ ਅਸੀਂ ਉਹਨੂੰ ਦਵਾਈਆਂ ਦੇਵਾਂਗੇ ਪੈਸੇ ਵੀ ਦੇਵਾਂਗੇ ਨਾਲ ਦੀ ਨਾਲ ਐਕਸਰੇ ਮਸ਼ੀਨਾਂ ਹਰੇਕ ਹਸਪਤਾਲ 'ਚ ਤੇ ਅਲਟਰਾਸਾਉਂਡ ਕੋਈ ਵੀ ਮਰੀਜ਼ ਇਸ ਕਰਕੇ ਇਲਾਜ ਵੱਲੋਂ ਵਾਂਝਾ ਨਾ ਰਹੇ ਕਿਉਂਕਿ ਉਹਦਾ ਟਾਈਮ ਤੇ ਐਕਸ-ਰੇ ਨਹੀਂ ਹੋਇਆ ਉਹਦੇ ਟਾਈਮ ਤੇ ਅਲਟراਸਾਉਂਡ ਨਹੀਂ ਹੋਇਆ ਜੇ ਕਿਸੇ ਹਸਪਤਾਲ ਚ ਜਾਂ ਕਿਸੇ ਇਸ ਏਰੀਆ ਚ ਹੈ ਨਹੀਂ ਮਤਲਬ ਸਰਕਾਰੀ ਹਸਪਤਾਲ ਕੋਲੇ ਮਸ਼ੀਨ ਜਾਂ ਅਲਟਰਾਸਾਉਂਡ ਤਾਂ ਅਸੀਂ ਮਰੀਜ਼ ਨੂੰ ਬਾਹਰੋਂ ਕਰਵਾ ਕੇ ਲੈ ਕੇ ਆਵਾਂਗੇ ਅਸੀਂ ਹਸਪੀਟਲ ਇੰਪੈਲੈਂਟ ਕਰਨ ਲੱਗੇ ਆਂ ਪ੍ਰਾਈਵੇਟ ਮਰੀਜ਼ ਦਾ ਕੋਈ ਪੈਸਾ ਨਹੀਂ ਲੱਗੂਗਾ ਉਹ ਐਕਸ-ਰੇ ਲਿਆ ਕੇ ਅਲਟਰਾਸਾਉਂਡ ਲਿਆ ਕੇ ਇਲਾਜ ਉੱਥੇ ਸ਼ੁਰੂ ਕਰ ਦਾਂਗੇ ਪਰ ਉਹਦਾ ਜਿਹੜਾ ਪੈਸਾ ਹੋਊਗਾ ਐਕਸ-ਰੇ ਦਾ ਜਾਂ ਜਿਹੜੇ ਹੱਦਸਾਲ ਅਸੀਂ ਇੰਪੀਲੈਂਟ ਕਰਾਂਗੇ ਉਹ ਪੈਸਾ ਸਰਕਾਰ ਦੇਊਗੀ ਸੋ ਹੈਲਥ ਤੇ ਐਜੂਕੇਸ਼ਨ ਦੇ ਮਾਮਲੇ 'ਚ ਕੋਈ ਕਿਸੇ ਕਿਸਮ ਦਾ ਸਮਝੌਤਾ ਨਹੀਂ ਕਰ ਰਹੇ ਔਰ ਨਾਲ ਨਾਲ ਕਿਉਂਕਿ ਆਪਾਂ ਕਹਿੰਦੇ ਨਾ ਬਹੁਤ ਵੱਡੀ ਪਾਵਰ ਹੁੰਦੀ ਹੈ ਆਪਣੇ ਪੰਜਾਬੀ 'ਚ ਕਹਾਵਤ ਹੈ ਤੂੰ ਕਿਹੜਾ ਡੀਸੀ ਲੱਗਿਆ ਇਹ ਸਹੀ ਕਹਾਵਤ ਹੈ ਡੀਸੀਆਂ ਕੋਲੇ ਬਹੁਤ ਪਾਵਰ ਹੁੰਦੀ ਹੈ ਡੀਸੀ ਚੰਗੀ ਨੀਂਦ ਦਾ ਆਜੇ ਤਾਂ ਜ਼ਿਲ੍ਹੇ ਦੀ ਕਾਇਆ ਪਲਟ ਜਾਂਦੀ ਸੋ ਅੱਜ ਡੀਸੀਜ਼ ਨੂੰ ਮੈਂ ਕਿਹਾ ਸੀ ਤੁਸੀਂ ਡੀਸੀ ਲੱਗੇ ਹੋਏ ਹੋ ਇਸ ਕਰਕੇ ਕੋਈ ਕਮੀ ਨਹੀਂ ਹੋਣੀ ਚਾਹੀਦੀ ਸੋ ਸਾਰੇ ਜਿੰਨੇ ਵੀ ਡਿਪਾਰਟਮੈਂਟ ਨੇ ਕੋਈ ਜਿਵੇਂ ਅਕਸ ਕਸੀਆਂ ਸੁਣਿਆਂ ਦਾ ਕਿਤੇ ਫਾਜ਼ਿਲ ਕਾਜ ਕਿਤੇ ਕੁਚਾ ਖੜਾ ਹੈ ਕੋਈ ਪੁਰਾਣਾ ਰਜਵਾ ਹੈ ਕੋਈ ਪੁਰਾਣੇ ਇੰਤਕਾਲ ਪਏ ਨੇ ਕੋਈ ਪਾਕਿਸਤਾਨ ਦੇ ਤੋਂ ਲਿਆ ਕੇ ਵੀ ਅਸੀਂ ਰਿਕਾਰਡ ਲੈਂਦਾ ਕਿ ਕਿੱਥੋਂ ਕਿੱਥੋਂ ਨਹਿਰਾ ਸੁਏ ਨਿਕਲ ਰਹੇ ਸੀ ਤਾਂ ਕਿ ਸਾਡੇ ਕੋਲੇ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੋਵੇ